ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇਸ ਤਰੀਕੇ ਦੇ ਗੁੜ ਵਾਲੇ ਚੌਲ ਬਣਾਵਾਂਗੇ। ਇਹ ਚੌਲ ਬਹੁਤ ਜਲਦੀ ਬਣ ਕੇ ਤਿਆਰ ਹੋਣਗੇ। ਇਸ ਦੇ ਲਈ ਤੁਸੀਂ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਇਹ ਚੌਲਾਂ ਨੂੰ ਆਪਾਂ ਘੱਟ ਸਮੇਂ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਚਲੋ ਵੇਖ ਲੈਂਦੇ ਹਾਂ ਇਹ ਚੌਲ ਕਿਵੇਂ ਬਣਦੇ ਨੇ। ਉਸ ਦੇ ਲਈ ਮੈਂ ਇੰਨਾ ਗੁੜ ਲਿਆ ਹੈ। ਇਸ ਤਰੀਕੇ ਦੇ ਬਣੇ ਬਣਾਏ ਪੀਸ ਆਉਂਦੇ ਨੇ ਗੁੜ ਦੇ। ਇੱਥੇ ਮੈਂ ਡੇਢ ਟੁਕੜੇ ਗੁੜ ਲਿਆ ਹੈ। ਆਪਾਂ ਇਸ ਨੂੰ ਭੇਲੀ ਜਾਂ ਜੋ ਵੀ ਕਹਿੰਦੇ ਹਾਂ। ਇਸ ਦੇ ਨਾਲ ਬਹੁਤ ਟੇਸਟੀ ਚੌਲ ਬਣ ਕੇ ਤਿਆਰ ਹੋਣਗੇ। ਇੰਨਾ ਗੁੜ ਸਹੀ ਰਹੇਗਾ ਚੌਲਾਂ ਦੇ ਲਈ। ਗੁੜ ਨੂੰ ਕੁੱਟ ਲਵਾਂਗੇ। ਹੁਣ ਮੈਂ ਗੁੜ ਨੂੰ ਕੁੱਟ ਲਿਆ ਹੈ। ਇਸ ਦੇ ਨਾਲ ਗੁੜ ਜਲਦੀ ਪਿਘਲ ਜਾਏਗਾ। ਹੁਣ ਆਪਾਂ ਗੁੜ ਨੂੰ ਪਿਘਲਾ ਲਵਾਂਗੇ। ਇਸ ਦੇ ਲਈ ਮੈਂ ਇੱਕ ਬਰਤਨ ਲਿਆ ਹੈ। ਇਸ ਦੇ ਵਿੱਚ ਗੁੜ ਪਾਵਾਂਗੇ। ਸਾਰਾ ਗੁੜ ਪਾਵਾਂਗੇ। ਆਪਾਂ ਅੱਜ ਖੀਰ ਵਾਲੇ ਚੌਲ ਬਣਾਵਾਂਗੇ ਜੀ। ਉਹ ਥੋੜ੍ਹੇ ਸਸਤੇ ਵਾਲੇ ਹੁੰਦੇ ਨੇ, ਇਸ ਕਰਕੇ ਉਹ ਬਿਖਰੇ ਬਿਖਰੇ ਨਹੀਂ ਬਣਨਗੇ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਰਹੀ ਹਾਂ। ਇਸ ਦੇ ਵਿੱਚ ਚੌਲਾਂ ਦਾ ਡਬਲ ਪਾਣੀ ਪਾਵਾਂਗੇ। ਜੇਕਰ ਤੁਸੀਂ ਵਧੀਆ ਵਾਲੇ ਚੌਲ ਜੋ ਮਹਿੰਗੇ ਹੁੰਦੇ ਨੇ ਉਹ ਇਸ ਤਰੀਕੇ ਨਾਲ ਬਣਾਉਂਗੇ ਤੇ ਉਹ ਹੋਰ ਵੀ ਵਧੀਆ ਬਣਨਗੇ। ਵਧੀਆ ਚੌਲ ਤੇ ਇਹ ਵੀ ਬਣਨਗੇ ਟੇਸਟ ਦੇ ਵਿੱਚ, ਪਰ ਇਹ ਥੋੜ੍ਹੇ ਸਸਤੇ ਵਾਲੇ ਨੇ, ਇਸ ਦੇ ਲਈ ਇਹ ਬਿਖਰੇ ਬਿਖਰੇ ਨਹੀਂ ਬਣਨਗੇ। ਚੌਲਾਂ ਦਾ ਡਬਲ ਪਾਣੀ ਪਾਵਾਂਗੇ। ਗਲਾਸ ਕੌਲੀ ਤੇ ਬਰਾਬਰ ਹੀ ਹੈ ਜੀ, ਮੈਂ ਮੇਜਰਮੈਂਟ ਕਰਕੇ ਦੇਖੀ ਹੈ। ਜਾਂ ਆਪਾਂ ਇਸ ਦੇ ਵਿੱਚ ਚਾਰ ਕੌਲੀਆਂ ਜਾਂ ਚਾਰ ਗਲਾਸ ਪਾਣੀ ਪਾਵਾਂਗੇ, ਕਿਉਂਕਿ ਇਹ ਗਲਾਸ ਛੋਟਾ ਗਲਾਸ ਹੈ। ਹੁਣ ਆਪਾਂ ਇਸ ਦੇ ਵਿੱਚ ਦੋ ਇਲਾਇਚੀਆਂ ਪਾਵਾਂਗੇ, ਦੋ ਲੌਂਗ ਪਾਵਾਂਗੇ। ਹੁਣ ਆਪਾਂ ਗੁੜ ਨੂੰ ਗਰਮ ਕਰ ਲਵਾਂਗੇ। ਹੁਣ ਗੁੜ ਗਰਮ ਹੋ ਰਿਹਾ ਹੈ, ਓਨਾ ਟਾਈਮ ਆਪਾਂ ਚੌਲ ਧੋ ਲਵਾਂਗੇ। ਇੱਥੇ ਮੈਂ ਦੋ ਕੌਲੀਆਂ ਚੌਲ ਲਏ ਨੇ। ਇਹ ਛੋਟੇ ਤੇ ਖੀਰ ਵਾਲੇ ਚੌਲ ਨੇ, ਇਹ ਬਿਖਰੇ ਬਿਖਰੇ ਨਹੀਂ ਬਣਨਗੇ, ਪਰ ਟੇਸਟ ਦੇ ਵਿੱਚ ਬਹੁਤ ਟੇਸਟੀ ਬਣਨਗੇ। ਇਹ ਵੀਡੀਓ ਮੈਂ ਰਾਤ ਨੂੰ ਬਣਾ ਰਹੀ ਹਾਂ ਜੀ, ਕਿਸੇ ਕਾਰਨ ਕਰਕੇ ਮੇਰੇ ਤੋਂ ਵਧੀਆ ਚੌਲ ਲੈਣ ਬਾਜ਼ਾਰ ਨਹੀਂ ਜਾਇਆ ਗਿਆ। ਚੌਲਾਂ ਨੂੰ ਧੋ ਲਵਾਂਗੇ। ਚੌਲਾਂ ਨੂੰ ਚੰਗੀ ਤਰ੍ਹਾਂ ਧੋ ਲਵਾਂਗੇ। ਜਿੰਨੀ ਦੇਰ ਚੌਲਾਂ ਦਾ ਪਾਣੀ ਸਾਫ਼ ਨਹੀਂ ਹੋ ਜਾਂਦਾ, ਉਨੀ ਦੇਰ ਚੰਗੀ ਤਰ੍ਹਾਂ ਧੋ ਲਵਾਂਗੇ। ਚੌਲਾਂ ਦਾ ਸਾਰਾ ਪਾਣੀ ਸਾਫ਼ ਹੋ ਚੁੱਕਿਆ, ਆਪਾਂ ਇਸ ਨੂੰ ਧੋ ਕੇ ਰੱਖ ਦੇਵਾਂਗੇ। ਹੁਣ ਆਪਾਂ ਗੁੜ ਨੂੰ ਵੇਖ ਲਵਾਂਗੇ। ਗੁੜ ਗਰਮ ਹੋ ਕੇ ਤਿਆਰ ਹੈ। ਇਸ ਤਰੀਕੇ ਨਾਲ ਆਪਾਂ ਇਸ ਦੀ ਚਾਸ਼ਨੀ ਨਹੀਂ ਬਣਾਵਾਂਗੇ, ਗੁੜ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਗੁੜ ਨੂੰ ਇੱਕ ਬੋਇਲ ਆਉਣ ਤੱਕ ਗਰਮ ਕਰ ਲਵਾਂਗੇ।
ਹੁਣ ਗੁੜ ਤਿਆਰ ਹੈ ਗਰਮ ਹੋ ਕੇ, ਆਪਾਂ ਇਸ ਦੇ ਚੌਲ ਬਣਾ ਲਵਾਂਗੇ। ਇੱਥੇ ਮੈਂ ਕੁੱਕਰ ਲਿਆ ਹੈ। ਕੁੱਕਰ ਦੇ ਵਿੱਚ ਘਿਓ ਪਾਵਾਂਗੇ ਇੱਕ ਕੜਛੀ। ਇਹ ਚੌਲਾਂ ਨੂੰ ਆਪਾਂ ਕੁੱਕਰ ਵਿੱਚ ਬਣਾ ਕੇ ਤਿਆਰ ਕਰਾਂਗੇ। ਮੈਂ ਚੌਲਾਂ ਨੂੰ ਕਾਫੀ ਰਾਤ ਨੂੰ ਬਣਾ ਰਹੀ ਹਾਂ, ਇਸ ਕਰਕੇ ਤੁਹਾਨੂੰ ਇਸ ਤਰੀਕੇ ਦੇ ਦਿਖਾਈ ਦੇ ਰਿਹਾ ਹੋਵੇਗਾ। ਹੁਣ ਆਪਾਂ ਇਸ ਦੇ ਵਿੱਚ ਥੋੜ੍ਹੇ ਜਿਹੇ ਡਰਾਈ ਫਰੂਟ ਪਾਵਾਂਗੇ, ਜਿਵੇਂ ਕਾਜੂ, ਬਦਾਮ, ਥੋੜ੍ਹੇ ਜਿਹੇ ਪਿਸਤਾ ਅਤੇ ਨਾਰੀਅਲ ਪਾਵਾਂਗੇ ਇਸ ਤਰੀਕੇ ਨਾਲ ਕੱਟਿਆ ਹੋਇਆ। ਡਰਾਈ ਫਰੂਟ ਨੂੰ ਘਿਓ ਦੇ ਵਿੱਚ ਥੋੜ੍ਹਾ ਜਿਹਾ ਪਕਾ ਲਵਾਂਗੇ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਇਸ ਤਰੀਕੇ ਨਾਲ ਬਹੁਤ ਟੇਸਟੀ ਚੌਲ ਬਣਦੇ ਨੇ। ਅਸੀਂ ਇਸ ਤੋਂ ਪਹਿਲਾਂ ਵੀ ਆਪਣੇ ਚੈਨਲ 'ਤੇ ਕਈ ਹੋਰ ਵੀਡੀਓਜ਼ ਪਾਈਆਂ ਨੇ। ਜੇਕਰ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਹੁਣ ਆਪਾਂ ਇਸ ਦੇ ਵਿੱਚ ਚੌਲ ਪਾਵਾਂਗੇ। ਵਾਰੀ-ਵਾਰੀ ਕਰਕੇ ਸਾਰੇ ਚੌਲ ਪਾਵਾਂਗੇ। ਅਸੀਂ ਇਸ ਤੋਂ ਪਹਿਲਾਂ ਵੀ ਆਪਣੇ ਚੈਨਲ 'ਤੇ ਕਈ ਹੋਰ ਸਵੀਟ ਰੈਸਪੀਜ਼ ਪਾਈਆਂ ਨੇ ਜੀ, ਜਿਵੇਂ ਸੂਜੀ ਦਾ ਹਲਵਾ, ਬੇਸਣ ਦਾ ਹਲਵਾ, ਤੂਅਰ ਦਾਲ ਦਾ ਹਲਵਾ ਅਤੇ ਕਈ ਹੋਰ ਮਿਠਾਈਆਂ। ਚੌਲ ਪਾ ਕੇ ਚੌਲਾਂ ਨੂੰ ਮਿਕਸ ਕਰ ਲਵਾਂਗੇ ਘਿਓ ਦੇ ਵਿੱਚ। ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ 'ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਆਪਾਂ ਇਸ ਦੇ ਵਿੱਚ ਗੁੜ ਤੇ ਇਲਾਇਚੀਆਂ ਵਾਲਾ ਮਿੱਠਾ ਪਾਣੀ ਪਾਵਾਂਗੇ। ਇਹ ਸਾਰਾ ਪਾਣੀ ਪਾਵਾਂਗੇ। ਇੱਕੋ ਵਾਰੀ ਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਸਾਰਾ ਪਾਣੀ ਪਾਵਾਂਗੇ। ਇਹ ਬਹੁਤ ਟੇਸਟੀ ਚੌਲ ਬਣ ਕੇ ਤਿਆਰ ਹੋਣਗੇ। ਇਹ ਬਹੁਤ ਈਜ਼ੀ ਰੈਸਪੀ ਹੈ ਚੌਲ ਬਣਾਉਣ ਦੀ। ਹੁਣ ਇਸ ਨੂੰ ਮਿਕਸ ਕਰ ਲਵਾਂਗੇ। ਚੌਲਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਿਕਸ ਕਰਕੇ ਕੁੱਕਰ ਦਾ ਢੱਕਣ ਬੰਦ ਕਰ ਦੇਵਾਂਗੇ। ਦੋ ਵਿਸਲਾਂ ਲਗਾ ਕੇ ਚੌਲਾਂ ਨੂੰ ਪਕਾ ਲਵਾਂਗੇ।
ਦੋ ਵਿਸਲਾਂ ਲੱਗ ਚੁੱਕੀਆਂ ਨੇ, ਆਪਾਂ ਵੇਖ ਲੈਂਦੇ ਹਾਂ ਚੌਲ ਕਿਸ ਤਰੀਕੇ ਦੇ ਬਣੇ ਨੇ। ਇਸ ਤਰੀਕੇ ਦੇ ਚੌਲ ਬਣ ਕੇ ਤਿਆਰ ਨੇ, ਜਿਸ ਤਰੀਕੇ ਦੇ ਮੈਂ ਤੁਹਾਨੂੰ ਦੱਸਿਆ ਸੀ ਕਿ ਖੀਰ ਵਾਲੇ ਚੌਲ ਨੇ, ਬਿਖਰੇ ਬਿਖਰੇ ਨਹੀਂ ਬਣਨਗੇ, ਪਰ ਇਸ ਤਰੀਕੇ ਦੇ ਇਹ ਚੌਲ ਬਣ ਕੇ ਤਿਆਰ ਨੇ। ਇਹ ਚੌਲ ਟੇਸਟ ਦੇ ਵਿੱਚ ਟੇਸਟੀ ਹੋਣਗੇ, ਪਰ ਇਹ ਬਿਖਰੇ ਬਿਖਰੇ ਨਹੀਂ ਬਣਨਗੇ ਕਿਉਂਕਿ ਇਹ ਥੋੜ੍ਹੇ ਸਸਤੇ ਵਾਲੇ ਨੇ। ਆਪਾਂ ਚੌਲਾਂ ਨੂੰ ਸਰਵ ਕਰ ਲਵਾਂਗੇ। ਗਰਮ ਗਰਮ ਚੌਲਾਂ ਨੂੰ ਬਾਉਲ ਦੇ ਵਿੱਚ ਸਰਵ ਕਰ ਲਵਾਂਗੇ। ਇਸ ਤਰੀਕੇ ਨਾਲ ਬਹੁਤ ਟੇਸਟੀ ਅਤੇ ਬਹੁਤ ਜਲਦੀ ਚੌਲ ਬਣ ਕੇ ਤਿਆਰ ਹੁੰਦੇ ਨੇ। ਤੁਸੀਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ। ਲੌਂਗ ਇਲਾਇਚੀਆਂ ਨੂੰ ਗੁੜ ਵਾਲੇ ਪਾਣੀ ਵਿੱਚ ਹੀ ਪਾ ਲਿਆ ਸੀ ਜੀ। ਆਪਾਂ ਚੌਲ ਬਣਾਉਣ ਵੇਲੇ ਵੀ ਲੌਂਗ ਇਲਾਇਚੀਆਂ ਨੂੰ ਪਾ ਸਕਦੇ ਹਾਂ। ਇਸ ਤਰੀਕੇ ਨਾਲ ਝਟਪਟ ਚੌਲ ਬਣ ਕੇ ਤਿਆਰ ਹੁੰਦੇ ਨੇ। ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਚੌਲ ਬਣਾ ਕੇ ਦੇਖਿਓ। ਹੁਣ ਆਪਾਂ ਇਸ ਦੇ ਉੱਪਰ ਥੋੜ੍ਹੀ ਜਿਹੀ ਟੂਟੀ ਫਰੂਟੀ ਪਾਵਾਂਗੇ। ਦੋ ਕਲਰ ਦੀ ਟੂਟੀ ਫਰੂਟੀ ਪਾ ਕੇ ਗਰਮ ਗਰਮ ਚੌਲਾਂ ਨੂੰ ਸਰਵ ਕਰਾਂਗੇ। ਇਹ ਚੌਲ ਆਪਾਂ ਰਾਤ ਨੂੰ ਬਣਾਏ ਨੇ ਜੀ, ਇਸ ਕਰਕੇ ਤੁਹਾਨੂੰ ਚੌਲਾਂ ਦਾ ਰੰਗ ਬਦਲਿਆ ਬਦਲਿਆ ਦਿਖਾਈ ਦੇ ਰਿਹਾ ਹੋਵੇਗਾ। ਬਾਕੀ ਇਹ ਚੌਲ ਬਹੁਤ ਟੇਸਟੀ ਬਣਦੇ ਨੇ। ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਕਰਿਓ ਵੀਡੀਓ ਨੂੰ। ਵੀਡੀਓ ਦੇਖਣ ਲਈ ਧੰਨਵਾਦ ਜੀ।